'ਚ ਪ੍ਰਵਾਸੀ ਬਹੁਤ ਵੱਧ ਰਹੇ ਨੇ, ਤੇ ਜਿੱਦਾਂ ਹੁਣ ਤੁਸੀਂ ਵੀ ਇੱਥੋਂ ਗਏ ਹੋ ਇੰਡੀਆ ਤੋਂ, ਪੰਜਾਬ ਤੋਂ, ਤੁਸੀਂ ਵੀ ਇੱਕ ਹਿਸਾਬ ਦੇ ਆਸਟ੍ਰੇਲੀਆ 'ਚ ਪ੍ਰਵਾਸੀ ਬਣ ਕੇ ਗਏ ਹੋ, ਤੇ ਤੁਸੀਂ ਉੱਥੇ ਦੇਖ ਵੀ ਰਹੇ ਹੋ ਕਿੱਦਾਂ ਮੁੱਦੇ ਚੱਲ ਰਹੇ ਆ, ਤੇ ਜਿਹੜੇ ਉੱਥੋਂ ਆਉਂਦੇ ਨੇ ਬਿਹਾਰ ਤੋਂ, ਯੂਪੀ ਤੋਂ, ਹੋਰ ਪਾਸਿਓਂ ਬੜੇ ਆਉਂਦੇ ਨੇ, ਤੇ ਇਹਨਾਂ ਬਾਰੇ ਫਿਰ ਤੁਸੀਂ ਕੀ ਕਹਿਣਾ ਚਾਹੁੰਦੇ? ਤੁਹਾਡੇ ਤੇ ਇਹਨਾਂ ਦੇ ਵਿੱਚ ਕੀ ਡਿਫਰੈਂਸ ਹੈ ਬਾਈ? ਮੈਨੂੰ ਇਹ ਚੀਜ਼ ਸਮਝਾ ਯਾਰ।
ਯਾਰ ਦੇਖ, ਪ੍ਰਵਾਸੀਆਂ ਦੇ ਵਿੱਚ ਤਾਂ ਕੋਈ ਡਿਫਰੈਂਸ ਹੁੰਦਾ ਨਹੀਂ ਆ, ਹਨਾ? ਜਿਹੜਾ ਆਪਣਾ ਦੇਸ਼ ਗਰਾਂ ਛੱਡ ਕੇ ਜਾਂਦਾ, ਉਹ ਪ੍ਰਵਾਸੀ ਹੁੰਦਾ। ਪਰ ਡਿਫਰੈਂਸ ਉੱਥੇ ਆਂਦਾ ਜਿਹੜਾ ਉਹਨੂੰ ਰਿਸੀਵ ਕਰ ਰਿਹਾ ਆ, ਜਿਸ ਦੇਸ਼ 'ਚ ਉਹ ਜਾ ਰਿਹਾ, ਉਹ ਤੋਂ ਉਦੋਂ ਪ੍ਰੋਬਲਮਸ ਖੜੀਆਂ ਹੁੰਦੀਆਂ, ਹਨਾ? ਅਸੀਂ ਇੱਥੇ ਆਏ ਆ, ਅਸੀਂ ਇੱਥੇ ਆਏ ਆ ਬਹੁਤ ਬਹੁਤ ਜ਼ਿਆਦਾ ਮੁਸ਼ਕਿਲ ਤਰੀਕੇ ਨਾਲ।
ਹਾਂਜੀ ਹਾਂਜੀ।
ਤਿੰਨ ਵੱਡੇ ਤਰੀਕਿਆਂ ਨਾਲ ਆਉਂਦੇ ਆ ਲੋਕ, ਆਪਣੇ ਫੰਡਸ ਦਿਖਾ ਕੇ ਕਿ ਤੁਹਾਡੇ ਕੋਲ ਕਿੰਨਾ ਪੈਸਾ ਆ, ਤੁਸੀਂ ਇੱਥੇ ਕੁਝ ਸਿੱਖਣ ਆ ਰਹੇ ਆ, ਤੁਸੀਂ ਇਕੋਨਮੀ ਇੱਥੇ ਦੀ ਆਰਥਿਕਤਾ ਨੂੰ ਕੁਝ ਦੇਣ ਆ ਰਹੇ ਆ, ਲੱਖਾਂ ਰੁਪਇਆ ਫੀਸ ਦੇਣ ਆ ਰਹੇ ਆ, ਕਿ ਤੁਹਾਡੇ ਕੋਲ ਇੰਨਾ ਵੱਡਾ ਹੁਨਰ ਪਹਿਲਾਂ ਹੀ ਹੈਗਾ ਆ, ਉਹ ਤੁਸੀਂ ਦੇਸ਼ ਦੇ ਵਿੱਚ ਕੰਟਰੀਬਿਊਟ ਕਰਨ ਆ ਰਹੇ ਆ। ਇਹ ਤਿੰਨ ਵੱਡੇ ਮੁੱਦਿਆਂ ਤੇ ਬਾਹਰ ਆਉਂਦੇ ਆ ਲੋਕ, ਠੀਕ ਆ? ਅਸੀਂ ਇੱਥੇ ਇਸ ਤਰੀਕੇ ਨਾਲ ਆਏ ਆ। ਮੈਂ 11 ਸਾਲ ਪਹਿਲਾਂ ਆਸਟ੍ਰੇਲੀਆ ਆਇਆ, ਮੈਂ ਸਟੂਡੈਂਟ ਵੀਜ਼ੇ ਤੇ ਆਇਆ, ਮੈਂ ਮਾਸਟਰਸ ਆਫ ਅਕਾਊਂਟਿੰਗ ਕਰਨ ਆਇਆ ਸੀ ਇੱਥੇ, ਠੀਕ ਆ? ਇਸੇ ਤਰੀਕੇ ਨਾਲ ਜਿਹੜੇ ਉਧਰ ਬਿਹਾਰ ਤੋਂ, ਯੂਪੀ ਤੋਂ ਆਉਂਦੇ ਆ, ਉਹ ਕੋਈ ਵੀ ਕੰਟਰੀਬਿਊਸ਼ਨ ਦੇਣ ਨਹੀਂ ਆਉਂਦੇ ਪਹਿਲਾਂ ਡਿਸਾਈਡਡ।
ਹਾਂ ਬਾਈ।
ਆ ਕੇ ਦਿੰਦੇ ਹੋਣਗੇ, ਵੱਖਰੀ ਗੱਲ ਆ, ਪਰ ਉਹ ਡਿਸਾਈਡਡ ਨਹੀਂ ਹੁੰਦਾ ਪਹਿਲਾਂ। ਉਹ ਆਉਂਦੇ ਨੇ, ਉੱਥੇ ਜਾ ਕੇ ਰਹਿ ਲੈਂਦੇ ਨੇ, ਕੋਈ ਛਾਨਣੀ ਨਹੀਂ ਲੱਗੀ ਹੁੰਦੀ।
ਹੂੰ।
ਅਸੀਂ ਫਿਰ ਹੌਲੀ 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 ਘੱਟ ਗਿਣਤੀ 'ਚ ਹੋ ਜਾਂਦੇ ਆ। ਫਰਕ ਇਹੀ ਆ, ਫਰਕ। ਹਾਲਾਂਕਿ ਸਹੀ ਤਰੀਕੇ ਨਾਲ ਰਿਐਲਿਟੀ 'ਚ ਦੇਖਿਆ ਜਾਵੇ, ਇਹ ਰਾਜਨੀਤਿਕ ਖੇਡ ਆ, ਇਹ ਸ਼ਕਤੀ ਦਾ ਇੱਕ ਗੇਮ ਆ। ਜਿਹੜਾ ਇੱਥੇ ਜ਼ਿਆਦਾ ਸ਼ਕਤੀ ਯੂਜ਼ ਕਰੂਗਾ, ਉਹ ਜਿੱਤੂਗਾ। ਇਹਦੇ 'ਚ ਸਹੀ ਗਲਤ ਕੁਝ ਨਹੀਂ ਹੈਗਾ।
ਹਾਂ, ਇਹ ਤਾਂ ਹੈ। ਇੱਕ ਨਾ ਯਾਰ, ਸਾਡੇ ਪਿੰਡਾਂ ਵਾਲੇ ਜਿਹੜੇ ਜੱਟ ਜ਼ਿਮੀਂਦਾਰ ਨੇ, ਉਹਨਾਂ ਨੂੰ ਬਹੁਤ ਪ੍ਰੋਬਲਮ ਆਉਂਦੀ। ਉਹ ਹਮੇਸ਼ਾ ਇਹ ਗੱਲ ਕਹਿੰਦੇ ਨੇ, ਜ਼ਿਆਦਾਤਰ ਮੈਨੂੰ ਲੱਗਦਾ ਡਰਦੇ ਨੇ ਜਾਂ ਕਹਿੰਦੇ ਨੇ, ਉਹ ਸੱਚੀ ਗੱਲ ਵੀ ਲੱਗ ਰਹੀ ਹੈ ਮੈਨੂੰ, ਕਿ ਝੋਨਾ ਕੌਣ ਲਾਊਗਾ, ਖੇਤੀ ਕੌਣ ਕਰੂਗਾ? ਇਹ ਬੜੀ ਸਮੱਸਿਆ ਆਉਂਦੀ ਆ।
ਠੀਕ ਆ, ਇਹ ਕੁਐਸਚਨ ਹੈਗਾ ਆ, ਪਰ ਯਾਰ ਗੱਲ ਇਹ ਹੈ ਕਿ ਲੋਕ ਜਿਹੜੇ ਵਿਰੋਧ 'ਚ ਹੁੰਦੇ ਆ ਨਾ, ਉਹ ਸਾਡੀ ਗੱਲ ਨੂੰ ਤੋੜ ਮਰੋੜ ਕੇ ਸਾਹਮਣੇ ਰੱਖਦੇ ਆ। ਕੌਣ ਕਹਿੰਦਾ ਪਿਆ ਵਾ ਕਿ ਸਾਨੂੰ ਕਿਸੇ ਨੂੰ ਵੀ ਨਹੀਂ ਆਣ ਦੇਣਾ ਸੀ? ਕੋਈ ਨਹੀਂ ਕਹਿ ਰਿਹਾ, ਕੋਈ ਵੀ ਨਹੀਂ ਕਹਿ ਰਿਹਾ ਵੀ ਅਸੀਂ ਕਿਸੇ ਨੂੰ ਨਹੀਂ ਆਣ ਦੇਣਾ। ਸਾਰੇ ਇਹ ਕਹਿ ਰਹੇ ਆ ਕਿ ਪੱਕੇ ਨਿਵਾਸੀ ਨਹੀਂ ਬਣਾਉਣਾ, ਇਹ ਫਰਕ ਆ।
ਹੂੰ।
ਆਉਣ, ਲੇਬਰ ਕਰਨ, ਹਨਾ, ਲੇਬਰ ਕਰਨ, ਆਪਣਾ ਕਮਾਉਣ, ਸਾਡਾ ਸਾਥ ਦੇਣ, ਅਸੀਂ ਉਹਨਾਂ ਦਾ ਸਾਥ ਦਈਏ।
ਹਾਂ ਬਾਈ। ਹੂੰ।
ਪਰ ਇਹ ਥੋੜੀ ਆ ਕਿ 10 ਸਾਲਾਂ ਦੇ ਵਿੱਚ ਉਹ ਉਸੇ ਪਿੰਡ 'ਚ ਕੋਠੀ ਬਣਾ ਕੇ ਬਹਿ ਜਾਣ, ਹਨਾ, ਤੇ ਹੌਲੀ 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 ਪਿੰਡ ਪ੍ਰਵਾਸੀਆਂ ਦਾ ਹੋ ਜੇ ਤੇ ਪ੍ਰਵਾਸੀ ਆਸਟ੍ਰੇਲੀਆ ਨੂੰ ਆ ਜਾਣ ਮੇਰੇ ਵਾਂਗੂ।
ਹੂੰ। ਯਾਰ ਮਤਲਬ ਟੋਟਲ ਮਿਲਾ ਕੇ ਇਹ ਗੱਲ ਆ ਵੀ ਇੱਥੇ ਕੋਈ ਰੂਲ ਰੈਗੂਲੇਸ਼ਨ ਨਹੀਂ ਹੈਗਾ, ਮਤਲਬ ਅੰਨੀ ਪੀ ਜਾਂਦੀ, ਕੁੱਤੇ ਚੱਟੀ ਜਾਂਦੇ। ਹੁਣ ਤੁਸੀਂ ਉੱਥੇ ਜਾਂਦੇ ਹੋ, ਉੱਥੇ ਇੰਨੇ ਰੂਲ ਨੇ, ਇੰਨੇ ਤੁਸੀਂ ਇਕੱਲੇ ਇਕੱਲੇ ਰੂਲ ਫੋਲੋ ਕਰਦੇ ਆ। ਤੁਸੀਂ ਖੁਦ ਦੱਸਿਆ ਵੀ ਕਿੰਨੇ ਸਾਲਾਂ ਬਾਅਦ ਤੁਹਾਨੂੰ ਪੀਆਰ ਮਿਲੀ ਆ ਹਨਾ ਆਸਟ੍ਰੇਲੀਆ ਦੀ, ਤੇ ਇੱਥੇ ਕੋਈ ਰੂਲ ਨਹੀਂ, ਕੋਈ ਰੈਗੂਲੇਸ਼ਨ ਨਹੀਂ। ਮੈਨੂੰ ਲੱਗਦਾ ਯਾਰ ਇਹ ਸਾਰੀ ਪ੍ਰੋਬਲਮ ਰੂਲ ਦੀ ਹੀ ਆ, ਕੋਈ ਰੂਲ ਰੈਗੂਲੇਸ਼ਨ ਹੋਣਾ ਚਾਹੀਦਾ, ਨਹੀਂ ਤਾਂ ਆਪਾਂ ਇਦਾਂ ਬਈ ਇਹਨਾਂ ਨੂੰ ਕੱਢ ਵੀ ਨਹੀਂ ਸਕਦੇ। ਬਹੁਤ ਨੇ ਪੰਜਾਬ ਦੇ ਵਿੱਚ, ਇੱਕ ਨਹੀਂ ਬਹੁਤ ਨੇ, 10 12 ਹਜ਼ਾਰ ਨਹੀਂ ਹੈਗੇ ਬਾਈ।
ਮੈਂ ਮੈਂ ਤੈਨੂੰ ਦੱਸਦਾ, ਰੂਲ ਰੂਲ ਦੀ ਗੱਲ ਤਾਂ ਹੈਗੀ ਆ, ਰੂਲ ਦੀ ਗੱਲ ਹੈਗੀ, ਥੋੜੀ ਟੈਕਨੀਕਲ ਗੱਲ ਦੱਸਦਾ।
ਸੰਵਿਧਾਨ ਦੇ ਵਿੱਚ ਧਾਰਾ 14 ਆ। ਧਾਰਾ 14 ਕਹਿੰਦੀ, 14 ਤੇ 19 ਬਰਾਬਰਤਾ ਦਾ ਸਿਧਾਂਤ ਆ ਤੇ ਇੰਡੀਆ ਦੇ ਵਿੱਚ ਕਿਤੇ ਵੀ ਜਾ ਕੇ ਰਹਿਣ ਦਾ ਸਿਧਾਂਤ ਆ। ਇਹ 14 ਤੇ 19 ਦੇ ਵਿੱਚ ਆ। ਹੁਣ ਭਗਵੰਤ ਮਾਨ ਨੇ ਕਿਹਾ ਨਾ, ਭਗਵੰਤ ਮਾਨ ਕਹਿੰਦਾ ਕਿ ਅਸੀਂ ਇਹਨਾਂ ਨੂੰ ਰੋਕ ਨਹੀਂ ਸਕਦੇ। ਅਸਲ ਦੇ ਵਿੱਚ ਉਹ ਕਾਨੂੰਨੀ ਰੂਪ 'ਚ ਕਹਿ ਰਿਹਾ ਕਿ ਧਾਰਾ 14 ਤੇ 19 ਦੀ ਉਲੰਘਣਾ ਨਹੀਂ ਕਰ ਸਕਦੇ ਅਸੀਂ। ਫਿਰ ਤੁਸੀਂ ਕਹੋਗੇ ਹਿਮਾਚਲ ਕਿੱਦਾਂ ਰੋਕਦਾ? ਫਿਰ ਤੁਸੀਂ ਇਹ ਕਹੋਗੇ ਹਿਮਾਚਲ ਕਿੱਦਾਂ ਰੋਕਦਾ, ਰਾਜਸਥਾਨ ਕਿੱਦਾਂ ਰੋਕਦਾ?
ਹਾਂ, ਬਿਲਕੁਲ ਬਿਲਕੁਲ, ਮੈਂ ਕਹਿੰਦਾ ਹਾਂ। ਹੂੰ।
ਪਰ ਉਹ ਕਹਿੰਦੇ ਆ ਕਿ ਇੱਕ ਆਰਟੀਕਲ ਹੋਰ ਹੈਗਾ ਸੰਵਿਧਾਨ ਦੇ ਵਿੱਚ ਜਿਹੜਾ ਕਿਸੇ ਨੂੰ, ਕਿਸੇ ਸਟੇਟ ਨੂੰ ਸਪੈਸ਼ਲ ਸਟੇਟਸ ਦਿੰਦਾ, ਉਹਦਾ ਵਾਤਾਵਰਣ ਬਚਾਉਣ ਦੇ ਲਈ, ਉਹਦੀ ਬੋਲੀ, ਉਹਦਾ ਕਲਚਰ ਬਚਾਉਣ ਦੇ ਲਈ।
ਹਾਂ ਬਾਈ।
ਇੱਦਾਂ ਦੀਆਂ ਤਿੰਨ ਚਾਰ ਚੀਜ਼ਾਂ ਹੈਗੀਆਂ ਜਿੱਥੇ ਛੋਟ ਮਿਲਦੀ ਆ, ਠੀਕ ਆ। ਜਦੋਂ ਪੰਜਾਬ ਇਹ ਕਾਨੂੰਨ ਪਾਸ ਕਰੂਗਾ, ਉਦੋਂ ਫਿਰ ਕੋਰਟ 'ਚ ਜਾਊਗਾ ਮਾਮਲਾ। ਕੋਰਟ ਕੀ ਕਹੂਗਾ? ਅੱਛਾ, ਤੁਸੀਂ ਕਿਹੜੀ ਚੀਜ਼ ਨੂੰ ਬਚਾਉਣਾ ਚਾਹੁੰਦੇ? ਅਸੀਂ ਕਹਾਂਗੇ ਅਸੀਂ ਤਾਂ ਭਾਸ਼ਾ ਨੂੰ ਬਚਾਉਣਾ ਚਾਹੁੰਦੇ ਹਾਂ, ਅਸੀਂ ਆਪਣੇ ਵਾਤਾਵਰਨ ਨੂੰ ਬਚਾਉਣਾ ਚਾਹੁੰਦੇ ਹਾਂ। ਕੋਰਟ ਕੀ ਕਹੂਗਾ? ਕੋਰਟ ਕਹੂਗਾ ਤੁਹਾਡੀ ਭਾਸ਼ਾ 'ਚ ਇੱਦਾਂ ਦਾ ਕੀ ਹੈ ਜਿਹੜਾ ਤੁਸੀਂ ਬਚਾਉਣਾ ਚਾਹੁੰਦੇ ਆ? ਇੱਦਾਂ ਦਾ ਫਿਰ ਯੂਪੀ ਵਾਲਾ ਕਹੂਗਾ ਕਿਸੇ ਹੋਰ ਨੂੰ ਨਹੀਂ ਆਉਣ ਦੇਣਾ, ਮਹਾਰਾਸ਼ਟਰ ਵਾਲਾ ਕਹੂਗਾ ਕਿਸੇ ਹੋਰ। ਕੁਛ ਖਾਸ ਦੱਸੋ ਹਿਮਾਚਲ ਵਾਂਗੂ। ਹਿਮਾਚਲ ਕੀ ਆ ਵਾਤਾਵਰਣ ਉੱਥੇ ਇੱਦਾਂ ਦਾ ਵਾਤਾਵਰਣ ਆ ਜਿਹਨੂੰ ਬਚਾਉਣਾ ਜ਼ਰੂਰੀ ਆ, ਉਹਨਾਂ ਦੇ ਹਿਸਾਬ ਨਾਲ ਮੈਂ ਕਹਿ ਰਿਹਾ, ਮੇਰੀ ਗੱਲ ਹੋਰ ਆ ਕੋਈ, ਹਨਾ, ਉਹਨਾਂ ਦੇ ਹਿਸਾਬ ਨਾਲ। ਇਸ ਕਰਕੇ ਜਦ ਤੱਕ ਪੰਜਾਬ ਇੱਕ ਫੁੱਲ ਸੋਵਰਨ ਸਟੇਟ ਨਹੀਂ ਬਣਦਾ ਹੈਗਾ, ਉਹ ਇਹ ਕਦੀ ਵੀ ਰੋਕ ਨਹੀਂ ਪਾਣਗੇ, ਕਦੀ ਵੀ ਰੋਕ ਨਹੀਂ ਪਾਣਗੇ।
ਹੂੰ, ਬਿਲਕੁਲ ਬਿਲਕੁਲ ਬਿਲਕੁਲ। ਮਤਲਬ ਤੁਸੀਂ ਇਹ ਕਹਿ ਰਹੇ ਹੋ ਵੀ ਕੁੱਲ ਮਿਲਾ ਕੇ ਇਹਦਾ ਇਹੀ ਹੱਲ ਆ, ਸੋਵਰਨ ਸਟੇਟ ਦਾ ਜਿਹੜਾ ਹੱਲ ਆ ਪੰਜਾਬ ਦਾ।
ਹੂੰ ਹੂੰ
ਪਰ ਹੁਣ ਇਹਦੇ ਵਿੱਚ ਹੋਰ ਮਸਲੇ ਬਹੁਤ ਖੜੇ ਹੋ ਜਾਂਦੇ ਨੇ। ਸੋਵਰਨ ਸਟੇਟ ਕਿੱਦਾਂ ਬਣੂ, ਕੀ ਮਸਲੇ ਨੇ, ਜੇ ਕੋਈ ਬੰਦਾ ਨਵਾਂ ਉੱਠਦਾ ਉਹਨੂੰ ਕਿੱਦਾਂ ਮਾਰਦੇ ਨੇ ਜਾਂ ਜੇਲ੍ਹਾਂ 'ਚ ਬੰਦ ਕਰਦੇ ਨੇ। ਮਤਲਬ ਇਹ ਤਾਂ ਆਪਾਂ ਸਾਰਿਆਂ ਨੂੰ ਪ੍ਰਤੱਖ ਹੀ ਦਿਖ ਰਿਹਾ ਨਾ।
ਹੂੰ ਹੂੰ। ਅੱਛਾ, ਇਹਦਾ ਹੱਲ ਇਸ ਤੋਂ ਇਲਾਵਾ ਵੀ ਚਲੋ ਇਹਦਾ ਹੱਲ ਆ, ਕਈ ਲੋਕ ਨਹੀਂ ਸਹਿਮਤ ਸੋਵਰਨ ਸਟੇਟ ਵੱਲ, ਹਨਾ, ਸਾਡਾ ਆਪਣਾ ਇੱਕ ਵਿਚਾਰ ਆ, ਉਹਨਾਂ ਦਾ ਆਪਣਾ ਵਿਚਾਰ ਆ, ਹਨਾ, ਸਾਰਿਆਂ ਨੇ ਆਪਣੇ ਆਪਣੇ ਵਿਚਾਰ ਨਾਲ ਚੱਲਣਾ।
ਇਹ ਸਾਰਾ। ਬਿਲਕੁਲ।
ਪਰ ਇੱਕ ਗੱਲ ਸਾਰਿਆਂ ਦੀ ਸਾਂਝੀ ਆ ਕਿ 25 ਤੋਂ ਲੈ ਕੇ 30 ਕਰੋੜ ਦੀ ਆਬਾਦੀ ਯੂਪੀ ਦੀ ਆ, 10 ਕਰੋੜ ਦੀ ਆਬਾਦੀ ਬਿਹਾਰ ਦੀ ਆ, ਪੰਜਾਬੀਆਂ ਦੀ ਆਬਾਦੀ 3 ਕਰੋੜ ਆ।
ਹਾਂ ਹਾਂ ਹਾਂ। ਜੀ ਬਾਈ।
ਜੇ ਉਹਦੇ ਵਿੱਚੋਂ 25 ਜਾਂ 30 35 ਕਰੋੜ ਦੇ ਵਿੱਚੋਂ 2 2.5 ਕਰੋੜ ਜੇ ਪੰਜਾਬ 'ਚ ਆ ਗਏ ਨਾ, ਤੇ ਯੂਪੀ ਬਿਹਾਰ ਦਾ ਕੁਝ ਨਹੀਂ ਵਿਗੜਨਾ, ਪੰਜਾਬ 'ਚ ਪੰਜਾਬੀ ਨਹੀਂ ਲੱਭਣਾ।
ਹਾਂ।
ਠੀਕ ਆ ਜੀ। ਅਸੀਂ 2.5% ਇੰਡੀਆ ਦੇ ਵਿੱਚ ਆ, ਸਾਨੂੰ ਆਪਣੀ ਹੋਂਦ ਦਾ ਖਤਰਾ ਆ, ਠੀਕ ਆ। ਹਿੰਦੂ ਜਿਹੜਾ ਵਾ ਉਹ 2.5% ਨਹੀਂ ਆ, ਮੁਸਲਮਾਨ 2.5% ਨਹੀਂ ਆ, ਠੀਕ ਆ।
ਬਿਲਕੁਲ ਬਿਲਕੁਲ ਬਾਈ, ਬਹੁਤ।
ਤੇ ਮੇਨ ਗੱਲ ਇਹ ਵੀ ਆ ਕਿ ਜੇ ਉਹ 2-2.5% ਵੀ ਪੰਜਾਬ ਚ ਆ ਗਏ, ਸਾਡਾ ਨਾਮੋ ਨਿਸ਼ਾਨ ਨਹੀਂ ਲੱਭਣਾ।
ਹੂੰ। ਹੂੰ, ਬਹੁਤ ਵੱਡੀ ਗੱਲ ਹੈ। ਹੂੰ।
ਹਾਂਜੀ। ਹੂੰ।
ਤੇ ਬਹੁਤ ਵੱਡੀ ਗੱਲ ਹੈ ਤੇ ਬਹੁਤ ਸਹੀ ਗੱਲ ਹੈ।
ਇਸ ਕਰਕੇ ਜਿਹੜੇ ਲੋਕ ਕਹਿੰਦੇ ਨਾ ਵੀ ਆਉਣ ਰਹਿਣ, ਜਿਹੜੇ ਕਹਿੰਦੇ ਨਾ ਆਉਣ ਰਹਿਣ, ਉਹਨਾਂ ਨੂੰ ਇਹ ਸੋਚ ਲੈਣਾ ਚਾਹੀਦਾ ਕਿ 2-2.5%, 25 ਕਰੋੜ ਦਾ 2-2.5%, 4% ਵੀ ਜੇ ਪੰਜਾਬ 'ਚ ਆ ਗਿਆ, ਤੁਹਾਡੀ ਹੋਂਦ ਦਾ ਮਸਲਾ ਦੀਪ ਦੇ ਵਾਂਗੂ, ਦੀਪ ਜਿੱਦਾਂ ਕਹਿੰਦਾ ਸ਼ਹੀਦ ਦੀਪ ਸਿੱਧੂ, ਹਨਾ, ਉਹ ਕਹਿੰਦਾ ਸੀਗਾ ਕਿ ਮਤਲਬ ਸਾਡੀ ਹੋਂਦ ਦਾ ਮਸਲਾ, ਇਹ ਸੱਚੀ ਸਾਡੀ ਹੋਂਦ ਦਾ ਮਸਲਾ ਬਣ ਜਾਣਾ।
ਹੂੰ।
ਇਸ ਕਰਕੇ ਜਦ ਤੱਕ ਸਾਡੀ ਪੋਲੀਟੀਕਲ ਪਾਵਰ ਨਹੀਂ ਹੈਗੀ, ਇਹਦਾ ਸੱਚੀ ਕੋਈ ਮਸਲਾ, ਇਹਦਾ ਹੱਲ ਨਹੀਂ ਹੈਗਾ।
ਜੀ ਜੀ।
ਹਾਂ, ਬਿਲਕੁਲ ਬਿਲਕੁਲ ਬਿਲਕੁਲ, ਪੋਲੀਟੀਕਲ ਪਾਵਰ ਵੀ ਵਧਾਉਣੀ ਪੈਣੀ, ਪਰ ਮੈਨੂੰ ਲੱਗਦਾ ਯਾਰ ਯੂਥ ਜਾਂ ਕੋਈ ਮਤਲਬ ਪੋਲੀਟੀਕਲ ਪਾਵਰ ਲਈ ਇੰਨੇ ਅਵੇਅਰ ਹੈ ਨਹੀਂ, ਦਿਖ ਨਹੀਂ ਰਿਹਾ ਗਰਾਊਂਡ ਲੈਵਲ ਤੇ, ਕਿਉਂਕਿ ਆਪਾਂ ਜਿਹਦੀ ਵੀ ਕੋਈ ਵੀਡੀਓ ਦੇਖਦੇ ਹਾਂ, ਉਹ ਇਹੀ ਗੱਲ ਕਰਦਾ ਹਮੇਸ਼ਾ। ਤੁਸੀਂ ਬਹੁਤ ਜਾਣੇ ਸੁਣਿਆ, ਨਹੀਂ ਨਹੀਂ ਨਹੀਂ, ਮੈਂ ਲੀਡਰ ਬਣਨ ਨਹੀਂ ਆਇਆ, ਮੈਂ ਰਾਜਨੀਤੀ ਨਹੀਂ ਕਰਨੀ, ਨਹੀਂ ਨਹੀਂ, ਇੱਦਾਂ ਦਾ ਮੇਰਾ ਕੋਈ ਪਲਾਨ ਨਹੀਂ ਹੈਗਾ।
ਹਾਂ, ਫਿਰ ਦੇਖੋ ਡਰ ਤਾਂ ਹੈ ਬਈ, ਅਸੀਂ ਵੀ ਨਹੀਂ ਚਾਹੁੰਦੇ ਕਿਸੇ ਦਾ ਨੁਕਸਾਨ ਹੋਵੇ। ਮੈਂ ਬਾਹਰ ਬੈਠਾ, ਮੈਂ ਵੀ ਕਿਸੇ ਨੂੰ ਕਹੀ ਜਾਵਾਂ ਤੁਸੀਂ ਏਦਾਂ ਕਰੋ, ਏਦਾਂ ਕਰੋ। ਇਹ ਤਾਂ ਬਈ ਵਿਖੜੇ ਪੈਂਡੇ ਨੇ, ਇਹ ਤਾਂ ਸੋਚ ਸਮਝ ਕੇ ਇੱਥੇ ਤੁਰਨਾ ਪੈਂਦਾ ਹਨਾ, ਵੀ ਤੁਸੀਂ ਪੋਲਿਟਿਕਸ 'ਚ ਜਾਣਾ, ਤੁਸੀਂ ਕਿਹਦੇ 'ਚ ਜਾਣਾ, ਤੁਸੀਂ ਸੌਖਾ ਰਸਤਾ ਚੁਣਨਾ, ਆਉਣ ਵਾਲੀ ਪੀੜ੍ਹੀਆਂ ਲਈ ਸੌਖਾ ਚੁਣਨਾ ਕਿ ਇਸੇ ਵੇਲੇ ਸੌਖਾ ਚੁਣਨਾ, ਹਨਾ। ਤੇ ਇਹ ਤਾਂ ਵੀ ਆਪਣੇ ਆਪਣੇ ਤੇ ਆ, ਅਸੀਂ ਤਾਂ ਬਸ ਗੱਲਾਂ ਕਰਦੇ ਆ, ਅਸੀਂ ਤਾਂ ਕੁਝ ਜ਼ਿਆਦਾ ਕੁਝ ਕੀਤਾ ਨਹੀਂ ਵੀ ਆਪਣੀ ਜ਼ਿੰਦਗੀ 'ਚ।
ਜੀ ਬਾਈ। ਹਾਂ, ਇਹ ਤਾਂ ਯਾਰ ਸਹੀ ਆ, ਅਸੀਂ ਵੀ ਕੋਈ ਕੰਟਰੀਬਿਊਟ ਕਰੀਏ ਤਾਂ ਤਾਂ ਸਾਡਾ ਫਾਇਦਾ ਵੀ ਆ, ਹਨਾ।
ਹੂੰ।
ਤੇ
ਹੂੰ।
ਕੋਈ ਨਹੀਂ, ਬਾਕੀ ਇਦਾਂ ਹੀ ਵੀਡੀਓ ਰਾਹੀਂ ਆਪਣਾ ਸੰਦੇਸ਼, ਆਪਣੇ ਸੁਨੇਹੇ ਲੋਕਾਂ ਨੂੰ ਭੇਜਦੇ ਰਵਾਂਗੇ, ਉਹਨਾਂ ਦੇ ਲੈਂਦੇ ਰਵਾਂਗੇ, ਸੁਣਦੇ ਰਵਾਂਗੇ ਕਮੈਂਟ। ਤੇ ਚੰਗਾ ਬਾਈ, ਫਿਰ ਮਿਲਦੇ ਆ ਆਪਾਂ ਅਗਲੀ ਵੀਡੀਓ 'ਚ। ਧੰਨਵਾਦ।